ਤੁਸੀਂ ਸਾਡੀ ਪਹਿਲੀ ਵੀਡੀਓ 'ਚ ਦੇਖੇ ਸੀਗੇ ਜੀ ਕਲੈਕਸ਼ਨ ਕਿਹੜੇ ਕੈਜੂਅਲ ਵੇਅਰ ਦੇ, ਜੀਨਸਾਂ ਦੇਖੀਆਂ, ਟੀ-ਸ਼ਰਟ ਦੇਖੀਆਂ, ਸ਼ਰਟਾਂ ਦੇ ਕਲੈਕਸ਼ਨ ਦੇਖੇ। ਚਲੋ ਹੁਣ ਤੁਹਾਨੂੰ ਦਿਖਾਵਾਂਗੇ ਕੁਝ ethnic wear ਦੇ ਕਲੈਕਸ਼ਨ। ਮੈਂ ਕਿਹਾ ਸੀ ਨਾ ਪਾਰਟ ਟੂ ਲੈ ਕੇ ਆਵਾਂਗੇ ਤੁਹਾਡੇ ਵਾਸਤੇ ਵੀਡੀਓ ਦਾ, ਜਿਹਦੇ ਵਿੱਚ ਤੁਹਾਨੂੰ ਐਥਨਿਕ ਕਲੈਕਸ਼ਨ ਦਿਖਾਉਣ ਵਾਲੇ ਆ। ਤਾਂ ਵੀਡੀਓ ਆ ਚੁੱਕੀ ਹੈ ਜੀ, ਪਲੀਜ਼ ਵੀਡੀਓ ਨੂੰ ਐਂਡ ਤੱਕ ਦੇਖ ਲਿਓ ਕਿਉਂਕਿ ਅੱਜ ਤੁਹਾਨੂੰ ਬਹੁਤ ਪਿਆਰੇ ਕਲੈਕਸ਼ਨ ਦਿਖਾਉਣ ਲੱਗੀ ਆ। ਪ੍ਰਾਈਸ ਰੇਂਜ ਵੀ ਦੱਸਾਂਗੇ, ਨਾਲੇ ਆਪਣੇ ਸਾਰੇ ਕਲੈਕਸ਼ਨ ਕਾਫੀ ਜ਼ਿਆਦਾ ਸੋਹਣੇ ਨੇ, ਬਹੁਤ ਸਾਰੀ ਵੈਰਾਈਟੀਜ਼ ਲੈ ਕੇ ਆਈ ਆ। ਇਸ ਵੈਡਿੰਗ ਸੀਜ਼ਨ ਤੁਹਾਨੂੰ ਇਹ ਕਲੈਕਸ਼ਨ ਦੇਣਗੇ ਜੀ ਵਧੀਆ ਪ੍ਰੋਫਿਟ, ਵਧੀਆ ਸੇਲ। ਤਾਂ ਕੰਟੈਕਟ ਕਰਨ ਵਾਸਤੇ ਕੀ ਕਰਨਾ ਹੈ? ਵੀਡੀਓ ਨੂੰ ਦੇਖਣਾ ਹੈ, ਬਿਲਕੁਲ ਪਰਚੇਸਿੰਗ ਕਰਨੀ ਹੈ ਨਾ, ਸੇਲ ਲੈ ਕੇ ਆਉਣੀ ਹੈ ਨਾ, ਵੈਡਿੰਗ ਸੀਜ਼ਨ 'ਚ ਪੈਸਾ ਕਮਾਉਣਾ ਹੈ, ਤਾਂ ਚਲੋ ਫਿਰ ਆ ਜਾਓ। ਸਤਿ ਸ਼੍ਰੀ ਅਕਾਲ ਜੀ, welcome back to our channel. ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਵੈਲ ਐਂਡ ਗੁੱਡ, ਵਧੀਆ ਹੋਵੋਗੇ। ਤਾਂ ਚਲੋ ਤੁਹਾਨੂੰ ਦਿਖਾਣੇ ਅੱਜ ਕੁਝ ਮੈਨਸ ਵੇਅਰ ਦੇ ਐਥਨਿਕ ਕਲੈਕਸ਼ਨ। ਮੈਂ ਕਿਹਾ ਸੀ ਨਾ ਪਾਰਟ ਟੂ ਲੈ ਕੇ ਆਵਾਂਗੇ, ਲੈ ਕੇ ਆ ਚੁੱਕੇ ਹਾਂ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਓ ਕਿ ਲਾਸਟ ਦਾ ਕਲੈਕਸ਼ਨ ਬਹੁਤ ਸੋਹਣਾ ਹੈ ਤੇ ਉਹ ਤੁਸੀਂ ਜੇਕਰ ਮਿਸ ਕਰਤਾ ਨਾ, ਮੈਂ ਕਹਿ ਰਹੀ ਹਾਂ ਦੁਕਾਨ ਫੀਕੀ ਪੜਨ ਵਾਲੀ ਹੈ ਜੀ। ਦੁਕਾਨ 'ਚ ਸੇਲ ਨਹੀਂ ਆ ਸਕਦੀ ਉਸ ਕਲੈਕਸ਼ਨ ਤੋਂ ਬਿਨਾਂ ਤੇ ਦੁਕਾਨ 'ਚ ਰੌਣਕ ਨਹੀਂ ਹੋ ਸਕਦੀ ਉਸ ਕਲੈਕਸ਼ਨ ਤੋਂ ਬਿਨਾਂ। ਚਲੋ ਫਿਰ ਆਰਟੀਕਲ ਦੇਖੋ, ਤੁਹਾਨੂੰ ਇਸ ਤਰ੍ਹਾਂ ਦੀ ਇੱਥੇ ਜੈਕਟ ਮਿਲ ਜਾਂਦੀ, ਜਿਹਨੂੰ ਆਪਾਂ ਮੋਦੀ ਜੈਕਟ ਵੀ ਕਹਿੰਦੇ ਆ। ਬਹੁਤ ਸਾਰੇ ਕਲੈਕਸ਼ਨ ਨੇ ਇਹਦੇ ਵਿੱਚ, ਬਹੁਤ ਸਾਰੇ ਪੈਟਰਨਸ ਨੇ, ਜਿਵੇਂ ਕਿ ਆਹ ਦੇਖੋ ਕਿੰਨਾ ਪਿਆਰੀ ਸ਼ਾਈਨਿੰਗ ਹੈ। ਤੇ ਇਹ ਕਲੈਕਸ਼ਨ ਆਪਣੇ ਕੋਲ ਸ਼ੁਰੂ ਹੋ ਰਹੇ ਨੇ ਸਿਰਫ ਔਰ ਸਿਰਫ ਪੰਜ ਸੌ ਰੁਪਏ ਦੀ ਸਟਾਰਟਿੰਗ ਪ੍ਰਾਈਸ ਤੋਂ। ਜੀ ਹਾਂ, ਪੰਜ ਸੌ ਰੁਪਏ ਤੋਂ ਆਪਣੇ ਕੋਲ ਇਸ ਤਰ੍ਹਾਂ ਦੇ ethnic wear ਦੇ ਕਲੈਕਸ਼ਨ ਸ਼ੁਰੂ ਹੋ ਜਾਂਦੇ ਆ। ਇਹਦੇ ਵਿੱਚ ਬਹੁਤ ਸਾਰੇ ਸੈਂਪਲਿੰਗ ਕੀਤੀ ਹੋਈ ਹੈ, ਕਾਫੀ ਸਾਰੇ ਸੈਂਪਲ ਲੱਗੇ ਹੋਏ ਨੇ, ਪੂਰਾ ਦਾ ਪੂਰਾ ਸਟਾਕ ਗੋਡਾਊਨ ਤੋਂ ਹੀ ਆਉਂਦਾ ਹੈ। ਬਸ ਇਹੀ ਕਹਿਣਾ ਸੀਗਾ। ਆਜੋ ਬਲੇਜ਼ਰ ਦਿਖਾਈਏ। ਆ ਚੈੱਕ ਕਰੋ, ਇਹ ਤੁਹਾਨੂੰ ਬਲੇਜ਼ਰ ਦੇ ਕਲੈਕਸ਼ਨਸ ਮਿਲਣਗੇ। ਬਲੇਜ਼ਰ ਦੇ ਵਿੱਚ ਆਪਣੇ ਕੋਲ ਬਹੁਤ ਸਾਰੀ ਵੈਰਾਈਟੀਜ਼ ਹੈ। ਜਿਵੇਂ ਆ ਤੁਸੀਂ ਚੈੱਕਸ ਪੈਟਰਨ ਦੇਖ ਰਹੇ ਹੋ, ਲਾਈਨਿੰਗ ਚਾਹੀਦੀ ਹੈ ਲਾਈਨਿੰਗ ਦੇਖ ਸਕਦੇ ਹੋ, ਪਲੇਨ ਲੈਣਾ ਹੈ ਪਲੇਨ ਮਿਲ ਜੂਗਾ। ਜਿਵੇਂ ਆ ਦੇਖੋ, ਵਾਓ ਪਲੇਨ ਹੈ ਨਾ, ਫਲਾਈਟ 'ਚ ਜਾਣਾ ਹੈ, ਦੇਖੋ ਨਾ ਕਿੰਨਾ ਪਿਆਰਾ ਲੱਗ ਰਿਹਾ। ਤੇ ਇਹਦੇ ਵਿੱਚ ਵੀ ਬਹੁਤ ਸਾਰੇ ਕਲਰ ਆਪਸ਼ਨਸ ਨੇ, ਸਾਈਜ਼ਸ ਚੌਂਤੀ ਤੋਂ ਸ਼ੁਰੂ ਹੋ ਜਾਂਦੇ ਆ। ਆਓ ਤੁਹਾਨੂੰ ਕੁਝ ਹੋਰ ਦਿਖਾ ਦਿੰਦੇ ਆ। ਜਿਵੇਂ ਪਿੱਛੇ ਦੇਖੋ, ਇਹ ਤੁਹਾਨੂੰ ਪੰਜ ਪੀਸ ਦੇ ਕਲੈਕਸ਼ਨਸ ਮਿਲਣਗੇ, ਜਿਵੇਂ ਕਿ ਇਸ ਤਰ੍ਹਾਂ ਦੇ ਕੁਝ ਸੋਹਣੇ ਜਿਹੇ ਆਰਟੀਕਲਸ। ਆ ਚੈੱਕ ਕਰੋ, ਇਹ ਪੂਰਾ ਪੰਜ ਪੀਸ ਆਉਣ ਵਾਲਾ ਹੈ। ਸਭ ਤੋਂ ਪਹਿਲਾਂ ਤੁਸੀਂ ਇਹਦਾ ਡਿਜ਼ਾਈਨ ਦੇਖੋ, ਚੈੱਕਸ ਪੈਟਰਨ ਦਿੱਤਾ ਗਿਆ ਹੈ, ਫਿਨਿਸ਼ਿੰਗ ਪ੍ਰੋਪਰ ਮਿਲੂਗੀ, ਟਾਈ ਵਾਈਜ਼ ਸਭ ਇਹਦੇ ਨਾਲ ਹੀ ਮਿਲ ਜਾਂਦੀ ਹੈ। ਜੇਕਰ ਤੁਹਾਨੂੰ ਵਾਈਨ ਕਲਰ ਦਿਖਾਵਾਂ ਤਾਂ ਵਾਈਨ ਕਲਰ ਬਹੁਤ ਚੱਲਦਾ ਹੈ। ਆ ਦੇਖੋ, ਇਹ ਵਾਈਨ ਕਲਰ ਵਾਲਾ ਪੀਸ ਆਊਗਾ। ਫਿਨਿਸ਼ਿੰਗ ਦੇਖੋ ਇੱਕ ਵਾਰੀ ਇਹਦੀ, ਸਟਿਚਿੰਗ ਦੇਖੋ ਕਿੰਨੀ ਪਿਆਰੀ ਸਟਿਚਿੰਗ ਹੈ, ਫੈਬਰਿਕ ਬਹੁਤ ਵਧੀਆ ਹੈ। ਅੰਦਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਬਹੁਤ ਪਿਆਰੀ ਸਟਿਚਿੰਗ ਰਹਿਣ ਵਾਲੀ ਹੈ। ਇਹ ਅਠੱਤੀ ਨੰਬਰ ਸਾਈਜ਼ ਹੈ, ਬਾਕੀ ਸਾਈਜ਼ਸ ਵੀ ਆਪਣੇ ਕੋਲ ਅਵੇਲੇਬਲ ਨੇ। ਚਲੋ ਇੱਕ ਵਾਈਟ ਕਲਰ ਦਿਖਾਉਂਦੇ ਹਾਂ ਤੁਹਾਨੂੰ ਜੋਧਪੁਰੀ ਦੇ ਵਿੱਚ। ਜੋਧਪੁਰੀ ਵੀ ਬਹੁਤ ਚੱਲਦਾ ਹੈ। ਆਹ ਚੈੱਕ ਕਰੋ, ਜੋਧਪੁਰੀ ਦਾ ਵਾਈਟ ਵਾਲਾ ਪੀਸ ਬਹੁਤ ਪਿਆਰਾ ਲੱਗ ਰਿਹਾ ਹੈ, ਮਤਲਬ ਸੋਹਣਾ ਲੱਗ ਰਿਹਾ। ਵਾਈਟ ਕਲਰ ਦੀ ਡਿਮਾਂਡ ਤਾਂ ਬਹੁਤ ਜ਼ਿਆਦਾ ਰਹਿੰਦੀ ਹੈ ਆਪਣੇ ਉੱਥੇ। ਇਹਦੇ ਵਿੱਚ ਤੁਹਾਨੂੰ ਕੁਝ ਡਿਫਰੈਂਟ ਪੈਟਰਨ ਲੈਣਾ ਹੋਵੇ ਤਾਂ ਫਿਰ ਆਹ ਵਾਲਾ ਚੈੱਕ ਕਰੋ, ਇਹ ਵੀ ਕਾਫੀ ਪ੍ਰੀਟੀ ਹੈ, ਇਹਦਾ ਕਲਰ ਵੀ ਕਾਫੀ ਸੋਹਣਾ ਹੈ, ਜਿਹੜਾ ਕਿ ਆਪਣਾ ਲੈਵੈਂਡਰ ਕਲਰ। ਅੱਜਕੱਲ ਕੁੜੀਆਂ ਲੈਵੈਂਡਰ ਕਲਰ ਦਾ ਲਹਿੰਗਾ ਪਾਉਂਦੀ ਹੈ, ਮੁੰਡੇ ਆ ਪਾ ਸਕਦੇ ਹੈ ਕਿਉਂਕਿ ਸੋਹਣਾ ਲੱਗਦਾ ਹੈ। ਸਾਈਜ਼ਸ ਸਾਰੇ ਨੇ, ਬਾਕੀ ਤੁਸੀਂ ਇੱਥੇ ਵੀ ਦੇਖ ਸਕਦੇ ਹੋ। ਪਾਰਟੀ ਵੇਅਰ 'ਚ ਕੁਝ ਇਸ ਤਰ੍ਹਾਂ ਦਾ ਹੈਂਡਵਰਕ ਲੈਣਾ ਹੋਵੇ ਤਾਂ ਹੈਂਡਵਰਕ ਵਾਲੇ ਕਲੈਕਸ਼ਨਸ ਮਿਲ ਜਾਣਗੇ। ਜੇਕਰ ਇੱਕ ਏਜ ਗਰੁੱਪ ਦਾ ਹਿਸਾਬ ਹੁੰਦਾ ਹੈ ਨਾ, ਜਿਵੇਂ ਵੱਡੇ ਏਜ ਵਾਲੇ ਜਿਹੜੇ ਆਪਣੇ ਅੰਕਲ ਹੁੰਦੇ ਆ ਉਹਨਾਂ ਵਾਸਤੇ ਜਾਂ ਤੁਸੀਂ ਫਾਦਰ ਵਾਸਤੇ ਇਸ ਤਰ੍ਹਾਂ ਦੇ ਕਲੈਕਸ਼ਨਸ ਵੀ ਹੈ ਆਪਣੇ ਕੋਲ। ਮਤਲਬ ਹਰ ਇੱਕ ਏਜ ਗਰੁੱਪ ਵਾਸਤੇ ਕਲੈਕਸ਼ਨ ਹੈਗਾ, ਇਹ ਨਹੀਂ ਕਿ ਸਿਰਫ ਯੰਗਸਟਰਸ ਦੀ ਚੋਇਸ ਹੀ ਰੱਖੀ ਆਪਾਂ, ਨਹੀਂ ਜੀ, ਸਾਰੇ।
ਹੁਣ ਗੱਲ ਕਰਦੇ ਹਾਂ ਉਸ ਕਲੈਕਸ਼ਨ ਬਾਰੇ ਜਿਹੜਾ ਮੈਂ ਤੁਹਾਨੂੰ ਕਿਹਾ ਸੀਗਾ ਲਾਸਟ 'ਚ ਦਿਖਾਉਂਗੀ। ਹੁਣ ਉਸ ਕਲੈਕਸ਼ਨ ਦੀ ਬਾਰੀ ਆ ਚੁੱਕੀ ਹੈ, ਉਹ ਹੈ ਜੀ ਆਪਣਾ sherwani ਕਲੈਕਸ਼ਨ। ਆ ਜਾਓ, ਸਭ ਤੋਂ ਪਹਿਲਾਂ ਤੁਸੀਂ ਆਹ ਵਾਲੇ ਡਿਜ਼ਾਈਨ ਚੈੱਕ ਕਰੋ। ਫਰਸਟ ਡਿਜ਼ਾਈਨ ਤੁਸੀਂ ਦੇਖ ਰਹੇ ਹੋ ਇੱਥੇ ਕੋਡਿੰਗ ਵਰਕ ਦੇ ਨਾਲ, ਇਹਨੂੰ ਕੋਡਿੰਗ ਵਰਕ ਕਹਿੰਦੇ ਆਪਾਂ, ਜਿਹਦੇ ਵਿੱਚ ਤੁਹਾਨੂੰ ਬਹੁਤ ਪਿਆਰਾ ਡਿਜ਼ਾਈਨ ਮਿਲ ਜਾਂਦਾ ਹੈ। ਕਲਰ ਦੇਖ ਸਕਦੇ ਹੋ, ਬਹੁਤ ਪਿਆਰਾ ਹੈ। ਬਟਨ ਦੀ ਫਿਨਿਸ਼ਿੰਗ ਚੈੱਕ ਕਰੋ ਕਿੰਨੀ ਪਿਆਰੀ ਹੈ। ਆ ਰਿਹਾ ਜੀ ਦੂਜਾ ਪੀਸ, ਸੇਮ ਹੈ, ਕਲਰ ਵਾਈਟ ਹੈ, ਸੇਮ ਪੈਟਰਨ ਰਹਿਣ ਵਾਲਾ ਹੈ। ਕਲਰ ਦਿਖਾ ਰਹੀ ਹਾਂ ਮੈਂ ਤੁਹਾਨੂੰ, ਇਹਦੇ ਵਿੱਚ ਤੁਹਾਨੂੰ ਇਸ ਤਰ੍ਹਾਂ ਦਾ ਕਲਰ ਵੀ ਮਿਲ ਜਾਂਦਾ ਹੈ। ਜੇਕਰ ਵਾਈਟ ਕਲਰ ਦੇ ਵਿੱਚ ਤੁਹਾਨੂੰ ਇੱਕ ਹੋਰ ਪੈਟਰਨ ਲੈਣਾ ਹੈ ਤਾਂ ਆਹ ਦੇਖੋ ਫਿਰ, ਇਹ ਵੀ ਬਹੁਤ ਸੋਹਣਾ ਲੱਗ ਰਿਹਾ ਓਰੀਜਨਲ ਮਿਰਰ ਵਰਕ ਦੇ ਨਾਲ। ਸਲੀਵਸ ਦਾ ਵਰਕ ਚੈੱਕ ਕਰੋ, ਕਿੰਨਾ ਪਿਆਰਾ ਵਰਕ ਦਿੱਤਾ ਗਿਆ ਹੈ। ਨਾਲੇ ਆਹ ਵੇਖੋ ਜੀ, ਇੱਕ ਆਹ ਵਾਲਾ ਕਲੈਕਸ਼ਨ ਦੇਖੋ, ਆਹ ਤਾਂ ਬਹੁਤ ਹੀ ਜ਼ਿਆਦਾ ਘੈਂਟ ਹੈ। ਮਤਲਬ ਕਲਰ ਦੇਖ ਰਹੇ ਹੋ, ਡਿਜ਼ਾਈਨਿੰਗ ਦੇਖ ਰਹੇ ਹੋ, ਕਿੰਨੀ ਪਿਆਰੀ ਡਿਜ਼ਾਈਨਿੰਗ ਹੈ। ਇੰਡੋ ਵੈਸਟਰਨ ਦੀ ਗੱਲ ਕਰੀਏ ਤਾਂ ਆਹ ਇੰਡੋ ਵੈਸਟਰਨ ਚੈੱਕ ਕਰੋ। ਹਾਲੇ ਵੀ ਇੱਕ sherwani ਬਾਕੀ ਹੈ ਜਿਹੜੀ ਮੈਂ ਰੱਖੀ ਹੋਈ ਆ, ਉਹ ਵੀ ਮੈਂ ਤੁਹਾਨੂੰ ਦਿਖਾਵਾਂਗੀ। ਉਹ ਮੇਰੀ ਫੇਵਰੇਟ ਹੈ ਜਿਹੜੇ ਕਿ ਹੁਣ ਆਪਾਂ ਦੇਖਣ ਵਾਲੇ ਆ। ਮੈਨੂੰ ਇੰਨੀ ਜ਼ਿਆਦਾ ਪਸੰਦ ਆਈ ਹੈ, ਮੈਨੂੰ ਪਤਾ ਹੈ ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਊਗੀ। ਤਾਂ ਚਲੋ ਫਿਰ ਚੈੱਕ ਕਰ ਲੈਨੇ ਆ ਇਹ ਵਾਲੀ, ਜਿਹੜੇ ਕਿ ਆਪਣਾ ਉਹ ਦਿਲਜੀਤ ਦੋਸਾਂਝ ਨੇ ਥੋੜੇ ਦਿਨ ਪਹਿਲਾਂ ਨਾ ਇੱਕ ਪੋਸਟ ਪਾਈ ਸੀਗੀ, ਇੱਕ ਮੈਂ ਦੇਖੀ ਸੀਗੀ, ਉਹ ਕਿਸੇ ਸ਼ੋਅ ਤੇ ਗਏ ਸੀਗੇ, ਸੇਮ ਉਸੇ ਤਰ੍ਹਾਂ ਦਾ ਹੀ ਡਿਜ਼ਾਈਨ ਆ, ਚੈੱਕ ਕਰੋ, ਹੈ ਨਾ ਦਿਲਜੀਤ ਵਾਲਾ, ਜਿਹਨੂੰ ਬਹੁਤ ਸਾਰੇ ਲੋਕੀ ਕਾਪੀ ਕਰ ਰਹੇ ਨੇ। ਮੈਂ ਸੋਚਿਆ ਕਿਉਂ ਨਾ ਕੁਝ ਸਿਮਿਲਰ ਜਿਹਾ ਬਣਾ ਲੈਂਦੇ ਆ। ਸੇਮ ਤਾਂ ਨਹੀਂ ਬਣਦਾ ਜੀ, ਕਿਉਂਕਿ ਦੇਖੋ ਸੇਮ ਬਣਾਵਾਂਗੇ ਤਾਂ ਫਿਰ ਡਿਫਰੈਂਸ ਕੀ ਰਹੂਗਾ ਉਹਨਾਂ ਦੇ ਵਿੱਚ ਤੇ ਆਪਣੇ ਪ੍ਰੋਡਕਟ ਦੇ ਵਿੱਚ, ਤਾਂ ਉਹ ਨਹੀਂ ਕਰਦੇ। ਬਟ ਉਸੇ ਤਰ੍ਹਾਂ ਦਾ ਹੀ ਆਰਟੀਕਲ ਤੁਸੀਂ ਚੈੱਕ ਕਰ ਸਕਦੇ ਹੋ। ਜੇਕਰ ਤੁਹਾਨੂੰ ਵੀ ਲੈਣਾ ਹੋਵੇ, ਆਪਣੀ ਦੁਕਾਨ ਤੇ ਰੱਖਣਾ ਹੋਵੇ, ਤਾਂ ਤੁਸੀਂ ਇਹ ਆਰਟੀਕਲ ਰੱਖ ਸਕਦੇ ਹੋ। ਪੰਜਾਬ ਤੇ ਬਹੁਤ ਜ਼ਿਆਦਾ ਚੱਲੂਗਾ, ਕਿਉਂਕਿ ਆਪਣੇ ਪੰਜਾਬ 'ਚ ਇਸ ਤਰ੍ਹਾਂ ਦੇ ਹੀ ਕਲੈਕਸ਼ਨ ਵੇਅਰ ਕਰਨਾ ਪਸੰਦ ਕਰਦੇ ਆ। ਬਟ ਬਣਦੇ ਬਹੁਤ ਜ਼ਿਆਦਾ ਮਹਿੰਗੇ ਆ, ਤਾਂ ਤੁਸੀਂ ਵੀ ਸੋਚ ਸਕਦੇ ਹੋ ਕਿ ਕਿੰਨਾ ਪੈਸਾ ਲੱਗਦਾ ਇਹਦੇ ਵਿੱਚ। ਬਟ ਇੱਥੇ ਕੀ ਹੈ, ਆਪਣੇ ਕੋਲ ਕਲੈਕਸ਼ਨ ਪੂਰਾ ਹੋਲਸੇਲ ਰੇਟਾਂ ਤੇ ਹੈ। ਇਹ ਤੁਸੀਂ ਲੈ ਕੇ ਜਾਓ, ਇਹਨਾਂ ਦੇ ਵਿੱਚ ਸਾਈਜ਼ਸ ਮਿਲ ਜਾਣਗੇ, ਪੂਰਾ ਸੈੱਟ ਮਿਲੂਗਾ। ਤੁਸੀਂ ਸਟਾਕ ਦੇਖ ਰਹੇ ਹੋ, ਇੱਕ ਵਾਰੀ ਇੱਥੇ ਸਟਾਕ ਦੇਖੋ, ਕਿੰਨਾ ਸਾਰਾ ਸਟਾਕ ਹੈ ਆਪਣੇ ਕੋਲ, ਮਤਲਬ ਇੰਨਾ ਜ਼ਿਆਦਾ ਸਟਾਕ। ਤਾਂ ਮੇਰੇ ਹਿਸਾਬ ਦੇ ਨਾਲ ਤਾਂ ਹੁਣ ਤੁਹਾਨੂੰ ਪਰਚੇਸਿੰਗ ਕਰ ਲੈਣੀ ਚਾਹੀਦੀ, ਕਿਉਂਕਿ ਵੈਡਿੰਗ ਸੀਜ਼ਨ ਅੱਗੇ ਹੀ ਹੈ। ਇਸ ਵੈਡਿੰਗ ਸੀਜ਼ਨ ਇਹੀ ਉਹ ਕਲੈਕਸ਼ਨ ਨੇ ਜਿਹੜੇ ਤੁਹਾਨੂੰ ਵਧੀਆ ਪ੍ਰੋਫਿਟ ਦੇ ਕੇ ਜਾਣਗੇ। ਤੁਸੀਂ ਰੈਂਟਲ ਕਰ ਸਕਦੇ ਹੋ ਇਹਨਾਂ ਦੇ ਨਾਲ ਬਿਜ਼ਨਸ, ਜਾਂ ਫਿਰ ਸੈਲ ਕਰਕੇ ਬਿਜ਼ਨਸ ਕਰ ਸਕਦੇ ਹੋ। ਤੇ ਇਸ ਤੋਂ ਇਲਾਵਾ ਮੇਰੇ ਕੋਲ ਹੋਰ ਬਹੁਤ ਸਾਰੀ ਵੈਰਾਈਟੀਜ਼ ਨੇ sherwani ਦੇ ਵਿੱਚ, ਇੰਡੋ ਵੈਸਟਰਨ ਦੇ ਵਿੱਚ, ਬਾਕੀ ਹਰ ਇੱਕ ਪ੍ਰੋਡਕਟ ਦੇ ਵਿੱਚ ਬਹੁਤ ਸਾਰੇ ਕਲੈਕਸ਼ਨਸ ਨੇ, ਬਹੁਤ ਸਾਰੀ ਵੈਰਾਈਟੀਜ਼ ਹੈ। ਉਹ ਤੁਸੀਂ ਵੀਡੀਓ ਕਾਲ ਦੇ ਰਾਹੀਂ ਪਰਚੇਸ ਕਰਨਾ ਚਾਹੁੰਦੇ ਹੋ ਤਾਂ ਵੀ ਤੁਸੀਂ ਕਰ ਸਕਦੇ ਹੋ ਘਰੇ ਬੈਠੇ ਹੀ। ਜੇਕਰ ਵਿਜ਼ਿਟ ਕਰਨਾ ਹੈ ਤਾਂ ਕੰਪਲੀਟ ਐਡਰੈਸ ਤੁਹਾਨੂੰ ਥੱਲੇ ਮਿਲ ਜਾਊਗਾ ਆਪਣਾ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ। ਤਾਂ ਮਿਲਾਂਗੇ ਤੁਹਾਨੂੰ ਨਵੀਂ ਵੀਡੀਓ ਦੇ ਵਿੱਚ ਕੁਝ ਨਵੇਂ ਆਰਟੀਕਲ ਦੇ ਨਾਲ। ਧਿਆਨ ਰੱਖਿਓ ਆਪਣਾ। ਵੀਡੀਓ ਚੰਗੀ ਲੱਗੀ ਵੀ ਲਾਈਕ ਸ਼ੇਅਰ ਕਰ ਲਿਓ। ਅੱਜ ਦਾ ਕਲੈਕਸ਼ਨ ਕਿਹੋ ਜਿਹਾ ਲੱਗਿਆ, ਸਪੈਸ਼ਲੀ ਇਹ ਵਾਲੀ sherwani ਤੁਹਾਨੂੰ ਕਿਹੋ ਜਿਹੀ ਲੱਗੀ, ਮੈਨੂੰ ਕਮੈਂਟ ਕਰਕੇ ਦੱਸ ਦਿਓ। ਨਾਲੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੇਕਰ ਤੁਸੀਂ ਨਵੇਂ ਹੋ, ਬੈਲ ਆਈਕਨ ਨੂੰ ਵੀ ਪ੍ਰੈਸ ਕਰਨਾ ਨਾ ਭੁੱਲਿਓ, ਕਿਉਂਕਿ ਇਸ ਚੈਨਲ ਤੇ ਮੈਂ ਤੁਹਾਨੂੰ ਦਿਖਾਨੀ ਅਜਮੇਰਾ ਦੇ ਬਹੁਤ ਸਾਰੇ ਪ੍ਰੋਡਕਟ, ਉਹ ਵੀ ਸਾਰੇ ਰੀਜ਼ਨੇਬਲ ਪ੍ਰਾਈਸ ਤੇ ਪ੍ਰੀਮੀਅਮ ਕੁਆਲਿਟੀ ਦੇ। ਧੰਨਵਾਦ।